ਵੱਧ ਉਜਾੜ ਖਾਵੇ। ਸਾਥੀ ਬਾਝ ਨਾ ਮਹਿਫਲਾਂ ਲੱਗਦੀਆਂ ਨੇ, ਯਾਰਾਂ ਬਾਝ ਨਾ ਰੁੱਤ ਬਹਾਰ ਆਵੇ। ਘਰ ਉਸੇ ਦੇ ਰੌਣਕਾਂ ਲੱਗਦੀਆਂ ਨੇ, ਮਿੱਤਰ ਬੇਲੀ ਦੇ ਜਿਹਦੇ ਨਾਲ ਪਿਆਰ ਆਵੇ। ਲਓ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਪੇਸ਼ ਕਰਦੇ ਹਾਂ ਮਾਲਵੇ ਦਾ ਲੋਕ ਨਾਚ, ਲੋਕ ਬੋਲੀਆਂ ਦਾ ਸੁਮੇਲ। ਮਲਵਈ, ਮਲਵਈ, ਚੱਕ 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 ਜਵਾਨਾ। ਹੋ, ਹੋ, ਹੋ। ਹੋ ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ ਵੀ ਸਭ ਤੇ ਵੱਡਾ ਸਤਿਗੁਰ ਨਾਨਕ। ਓ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ ਵੀ ਮੇਰੀ ਮੇਰੀ ਕਰਦਾ ਬੰਦਿਆ। ਆ ਨਾ ਤੇਰੀ ਨਾ ਮੇਰੀ ਬਾਜਾਂ ਵਾਲੜਿਆ, ਲਾਜ ਰੱਖੀਂ ਤੂੰ ਮੇਰੀ ਬਾਜਾਂ ਵਾਲੜਿਆ, ਲਾਜ ਰੱਖੀਂ ਤੂੰ ਮੇਰੀ ਬਾਜਾਂ ਵਾਲੜਿਆ।
ਲਾਜ ਰੱਖੀਂ ਤੂੰ ਮੇਰੀ ਬਾਜਾਂ ਵਾਲੜਿਆ।
ਓ ਵਾਲੜਿਆ, ਲਾਜ ਰੱਖੀਂ ਤੂੰ, ਲਾਜ ਰੱਖੀਂ ਤੂੰ, ਲਾਜ ਰੱਖੀਂ ਤੂੰ ਮੇਰੀ ਬਾਜਾਂ ਵਾਲੜਿਆ।
ਵਾਲੜਿਆ, ਲਾਜ ਰੱਖੀਂ ਤੂੰ, ਲਾਜ ਰੱਖੀਂ ਤੂੰ ਮੇਰੀ ਬਾਜਾਂ ਵਾਲੜਿਆ। ਓ ਮੋੜਾ ਵੀ, ਮੋੜਾ ਵੀ ਏ ਹਾਂ ਏ ਬੱਲੇ ਜਾਵਾ।
ਓ ਚੜ੍ਹੀ ਜਵਾਨੀ ਬਣੀਆਂ ਜੋੜੀਆਂ, ਰਲ ਕੇ ਆ ਗਏ ਮੇਲੇ ਵੀ, ਢੋਲ ਵੱਜੇ ਤੋਂ ਪੱਬ ਠਣਕਦੇ, ਆ ਢੋਲ ਵੱਜੇ ਤੋਂ ਪੱਬ ਠਣਕਦੇ, ਪਾਉਣ ਆਈ ਜੂ ਚੇਲੇ, ਲਾਹੌਰੀ ਕੁੜਤੇ ਧੁੰਮੇ ਚਾਦਰੇ, ਓ ਫਣੀਆਂ ਬਣ ਕੇ ਮੇਲੇ ਸੱਧਰਾਂ ਪਿਆਰ ਦੀਆਂ, ਲੈ ਗਏ ਲੁੱਟ ਅਲਬੇਲੇ ਸੱਧਰਾਂ ਪਿਆਰ ਦੀਆਂ, ਲੈ ਗਏ ਲੁੱਟ ਅਲਬੇਲੇ ਸੱਧਰਾਂ ਪਿਆਰ ਦੀਆਂ।
ਲੈ ਗਏ ਲੁੱਟ ਅਲਬੇਲੇ ਸੱਧਰਾਂ ਪਿਆਰ ਦੀਆਂ।
ਪਿਆਰ ਦੀਆਂ, ਲੈ ਗਏ ਲੁੱਟ ਅਲਬੇਲੇ ਸੱਧਰਾਂ ਪਿਆਰ ਦੀਆਂ।
ਲੈ ਗਏ ਲੁੱਟ ਅਲਬੇਲੇ ਸੱਧਰਾਂ ਪਿਆਰ ਦੀਆਂ। ਓ ਮੋੜਾ ਵੀ, ਮੋੜਾ ਵੀ ਏ ਹਾਂ ਏ ਬੱਲੇ ਯੋ।
ਓ ਧੁੱਪ ਧੂੜ ਤੇ ਮਿਲਦੇ ਧੱਕੇ, ਫਿਰ ਵੀ ਦਿਲ ਨਹੀਂ ਭਰਦਾ ਵੀ ਗੱਭਰੂ ਨਾਰਾਂ ਲਈ ਸ਼ੌਕੀਨੀ। ਆ ਗੱਭਰੂ ਨਾਰਾਂ ਲਈ ਸ਼ੌਕੀਨੀ, ਮੀਂਹ ਜੋ ਬਣਦਾ ਬਣਦਾ ਵੀ ਮਸਤੀ ਦੇ ਵਿੱਚ ਪਾਉਣ ਬੋਲੀਆਂ। ਆ ਰਤਾ ਫਿਕਰ ਨਹੀਂ ਕਰਦਾ ਤੁਰਲਾ ਨੱਚਦੇ ਦਾ, ਉੜ ਜੂ ਉੜ ਜੂ ਕਰਦਾ ਤੁਰਲਾ ਨੱਚਦੇ ਦਾ, ਉੜ ਜੂ ਉੜ ਜੂ ਕਰਦਾ ਤੁਰਲਾ ਨੱਚਦੇ ਦਾ।
ਉੜ ਜੂ ਉੜ ਜੂ ਕਰਦਾ ਤੁਰਲਾ ਨੱਚਦੇ ਦਾ, ਉੜ ਜੂ ਉੜ ਜੂ ਕਰਦਾ ਤੁਰਲਾ ਨੱਚਦੇ ਦਾ, ਹੋ ਨੱਚਦੇ ਦਾ, ਉੜ ਜੂ ਉੜ ਜੂ, ਉੜ ਜੂ ਉੜ ਜੂ, ਉੜ ਜੂ ਉੜ ਜੂ ਕਰਦਾ ਤੁਰਲਾ ਨੱਚਦੇ ਦਾ। ਮੋੜਾ ਵੀ, ਮੋੜਾ ਵੀ ਏ ਹਾਂ ਏ ਬੱਲੇ ਯੋ।
ਓ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਹੈ ਨੰਗ ਵਾਲਾ ਨੀ, ਗੋਰਾ ਰੰਗ ਮੱਖਣ ਦਾ ਪੇੜਾ। ਆ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਉਂਦੀ ਕਾਲਾ ਨੀ, ਸੋਨੇ ਉੱਤੇ ਸੁਹਾਗਾ ਕੁੜੀਏ। ਆ ਮੁਖ ਤੇ ਤਿਲ ਜੋ ਕਾਲਾ ਪਰਤਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪਰਤਾ ਤਾਰੋ ਨੇ।
ਮੁੰਡਾ ਤਵੀਤਾਂ ਵਾਲਾ ਪਰਤਾ ਤਾਰੋ ਨੇ, ਤਾਰੋ ਨੇ, ਮੁੰਡਾ ਤਵੀਤਾਂ, ਮੁੰਡਾ ਤਵੀਤਾਂ, ਮੁੰਡਾ ਤਵੀਤਾਂ ਵਾਲਾ ਪਰਤਾ ਤਾਰੋ ਨੇ, ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪਰਤਾ ਤਾਰੋ ਨੇ, ਮੋੜਾ ਵੀ, ਮੋੜਾ ਵੀ ਏ ਹਾਂ ਏ ਬੱਲੇ ਯਾਰ।
ਲਓ ਜੀ, ਇੱਕ ਬੋਲੀ ਮੇਲੇ ਵਾਲੀ ਪਾ ਕੇ ਤੁਹਾਨੂੰ ਮੇਲੇ ਵਾਲਾ ਮਾਹੌਲ ਯਾਦ ਕਰਾਉਣ ਲੱਗਿਆ ਪੁਰਾਣੇ ਸਮਿਆਂ ਦਾ। ਸੋ ਮੇਲਾ ਮੇਲਾ ਹਰ ਕੋਈ ਕਹਿੰਦਾ, ਮੇਲਾ ਬੜਾ ਝਬੇਲਾ, ਵੀ ਕੰਮ ਵਾਲੇ ਕੋਲੇ ਫੁਰਸਤ ਹੈ ਨਹੀਂ। ਅੱਜ ਆਹ ਸਮਾਂ ਆ ਗਿਆ, ਜਿਹੜਾ ਬੰਦਾ ਕੰਮਕਾਰ ਵਾਲਾ ਉਹਦੇ ਲਈ ਤਾਂ ਟਾਈਮ ਨਹੀਂ, ਵਿਹਲਿਆਂ ਵਾਸਤੇ ਮੇਲੇ ਨੇ, ਉਹ ਘੁੰਮਦੇ ਫਿਰਦੇ ਨੇ। ਕਹਿੰਦੇ ਮੇਲਾ ਮੇਲਾ ਹਰ ਕੋਈ ਕਹਿੰਦਾ, ਮੇਲਾ ਬੜਾ ਝਬੇਲਾ, ਵੀ ਕੰਮ ਵਾਲੇ ਕੋਲੇ ਫੁਰਸਤ ਹੈ ਨਹੀਂ। ਆ ਕੰਮ ਵਾਲੇ ਕੋਲੇ ਫੁਰਸਤ ਹੈ ਨਹੀਂ, ਮੌਜ ਉਡਾਵੇ ਵਿਹਲਾ, ਵੀ ਚੋਰ ਮਚੱਕੇ ਬਣੇ ਚੌਧਰੀ। ਆ ਚੋਰ ਮਚੱਕੇ ਬਣੇ ਚੌਧਰੀ, ਗੁਰੂ ਕਹਾਵੇ ਚੇਲਾ। ਕਾਕਾ ਕਣਕ ਨੂੰ ਖਾ ਗਿਆ ਗੁੱਲੀ ਡੰਡਾ, ਆ ਨਰਮੇ ਨੂੰ ਖਾ ਗਿਆ ਤੇਲਾ, ਵੀ ਦੁੱਧ ਮਲਾਈਆਂ ਖਾ ਗਏ ਬਾਬੇ। ਇਹ ਚ ਕਹਿੰਦੇ ਦੁੱਧ ਮਲਾਈਆਂ ਖਾ ਗਏ ਬਾਬੇ, ਇਹਦਾ ਮਤਲਬ ਇਹ ਨਹੀਂ ਵੀ ਦੁੱਧ ਘਿਓ ਹੀ ਮੁੱਕ ਗਿਆ, ਪਹਿਲਾਂ ਵਾਲੀਆਂ ਖੁਰਾਕਾਂ ਨਹੀਂ ਰਹੀਆਂ। ਉਹ ਦੁੱਧ ਮਲਾਈਆਂ ਖਾ ਗਏ ਬਾਬੇ, ਖਾਲੀ ਪਿਆ ਤਬੇਲਾ, ਵੀ ਪਹਿਲਾਂ ਤਾਂ ਪਰਹੇਜ਼ ਨਹੀਂ ਕਰਦੇ, ਉਹ ਫਿਰ ਮੰਗਦੇ ਗਜਰੇਲਾ। ਵੀ ਸਿਆਣੇ ਗੱਲਾਂ ਸੱਚੀਆਂ ਕਹਿੰਦੇ, ਨਾ ਕੰਧ ਤੇ ਚੜ੍ਹੇ ਕਰੇਲਾ, ਵੀ ਕਦੇ ਪਿੱਛੇ ਨਹੀਂ ਲੱਗਦਾ ਵੀਰ ਨੂੰ, ਉਹ ਕਦੇ ਪਿੱਛੇ ਨਹੀਂ ਲੱਗਦਾ ਵੀਰ ਨੂੰ। ਆ ਨਵਾਂ ਬਣਾਇਆ ਚੇਲਾ, ਦੁਨੀਆ ਮਤਲਬ ਦੀ, ਚਲੋ ਚਲੀ ਦਾ ਮੇਲਾ, ਦੁਨੀਆ ਮਤਲਬ ਦੀ, ਚਲੋ ਚਲੀ ਦਾ ਮੇਲਾ, ਦੁਨੀਆ ਮਤਲਬ ਦੀ,
ਚਲੋ ਚਲੀ ਦਾ ਮੇਲਾ ਦੁਨੀਆ ਮਤਲਬ ਦੀ, ਚਲੋ ਚਲੀ ਦਾ ਮੇਲਾ ਦੁਨੀਆ ਮਤਲਬ ਦੀ, ਮਤਲਬ ਦੀ, ਚਲੋ ਚਲੀ ਦਾ, ਚਲੋ ਚਲੀ ਦਾ, ਚਲੋ ਚਲੀ ਦਾ ਮੇਲਾ ਦੁਨੀਆ ਮਤਲਬ ਦੀ। ਉਹ ਮੋੜਾ ਵੀ ਮੋੜਾ ਵੀ ਏ ਹਾਂ ਏ ਬੱਲੇ ਯਾਰ।
ਲਓ ਜੀ, ਇੱਕ 60-70 ਸਾਲ ਦੀ ਬੇਬੇ ਨੂੰ ਫੈਸ਼ਨ ਦੀ ਲਤ ਲੱਗ ਜਾਂਦੀ ਆ, ਮੇਕਅਪ ਕਰਨ ਨੂੰ ਜੀ ਕਰਦਾ। ਉਹ ਬਾਪੂ ਨੂੰ ਕਹਿੰਦੀ ਆ, ਮੈਨੂੰ ਸੁਰਖੀ ਲੈ ਦੇ, ਮੈਨੂੰ ਪਾਊਡਰ ਲੈ ਦੇ। ਬਾਪੂ ਥੋੜਾ ਜਿਹਾ ਅੜਬ ਸੁਭਾਅ ਦਾ ਹੁੰਦਾ, ਉਹ ਕਹਿੰਦਾ ਮਾਰਿਆ ਮੌਕਾ, ਹੁਣੇ ਸ੍ਰੀ ਦੇਵੀ ਬਣਾ ਦੂੰ। ਇੱਕ ਦਿਨ ਬੇਬੇ ਨੂੰ ਟਾਈਮ ਲੱਗਦਾ, ਕਿਵੇਂ ਲੱਗਦਾ? ਉਹ ਨੂੰਹ ਤਾਂ ਇੱਕ ਦਿਨ ਗਈ ਸੀ ਪੇਕੇ, ਨੂੰਹ ਤਾਂ ਇੱਕ ਦਿਨ, ਉਹ ਨੂੰਹ ਤਾਂ ਇੱਕ ਦਿਨ ਗਈ ਸੀ ਪੇਕੇ, ਸੱਸ ਘਰੇ ਸੀ ਕੱਲੀ, ਵੀ ਸਹੁਰਾ ਜੀ ਤੋਂ ਅੱਖ ਬਚਾ ਕੇ, ਆ ਸਹੁਰਾ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਹੋ ਚੱਲੀ, ਵੀ ਸੁਰਖੀ ਬਿੰਦੀ ਪਾਊਡਰ ਲਾ ਕੇ, ਆ ਸੁਰਖੀ ਬਿੰਦੀ ਪਾਊਡਰ ਲਾ ਕੇ, ਆ ਨੇਤਰ ਕਰ ਲਏ ਟੇਢੇ, ਪੜਤੀ ਫੈਸ਼ਨ ਨੇ, 70 ਸਾਲ ਦੀ ਬੇਬੇ ਪੜਤੀ ਫੈਸ਼ਨ ਨੇ।
ਬੇਬੇ ਪਰਤੀ ਫੈਸ਼ਨ ਨੇ, ਫੈਸ਼ਨ ਨੇ, 70 ਸਾਲ ਦੀ, 70 ਸਾਲ ਦੀ, 70 ਸਾਲ ਦੀ ਬੇਬੇ ਪਰਤੀ ਫੈਸ਼ਨ ਨੇ। ਉਹ ਮੋੜਾ ਵੀ ਮੋੜਾ ਵੀ ਏ ਹਾਏ ਬੱਲੇ ਯਾਰ। ਹੋ ਰਾਮਦੇਵ ਦੀਆਂ ਕਰੇ ਦਾਤਣਾ, ਸਾਨੂੰ ਮੂੰਹ ਨਾ ਲਾਵੇਂ ਨੀ, ਧੜਕੋ ਧੜਕੀ ਉੱਠ ਵੈਰ ਨੇ, ਹੋ ਧੜਕੋ ਧੜਕੀ ਉੱਠ ਵੈਰ ਨੇ, ਰਾਮਦੇਵ ਨੂੰ ਲਾਵੇਂ ਨੀ, ਪੁੱਠੇ ਸਿੱਧੇ ਆਸਣ ਕਰਦੀ, ਹੋ ਪੁੱਠੇ ਸਿੱਧੇ ਆਸਣ ਕਰਦੀ, ਤੇਥੋਂ ਰੀਸ ਕਰੀ ਨਾ ਜਾਵੇ ਬਈ ਘਰਾਚੋਂ ਵਾਲਿਆ ਹੁਣ ਬੋਲੀ ਮੋੜ ਦੇ, ਹਾਸਾ ਨਿਕਲ ਨਾ ਜਾਵੇ ਬਿਸਕੁਟ ਬਾਬੇ ਦੇ, ਨਿੰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਬਾਬੇ ਦੇ ਨਿਰਨ ਕਾਲਜੇ, ਨਿਰਨ ਕਾਲਜੇ, ਨਿਰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਬਾਬੇ ਦੇ ਨਿਰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਬਾਬੇ ਦੇ ਨਿਰਨ ਕਾਲਜੇ ਖਾਵੇ ਬਿਸਕੁਟ ਬਾਬੇ ਦੇ, ਬਾਬੇ ਦੇ ਨਿਰਨ ਕਾਲਜੇ ਖਾਵੇ ਬਿਸਕੁਟ ਬਾਬੇ ਉਹ ਬਾਂਦੇ ਆਣ ਦੇ ਹਾਏ ਬੱਲੇ।
ਹੋ ਕਾਨੇ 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 ਘਰਾਚੋਂ ਆ ਕੇ ਪੁੱਛ ਕੁੜੀਏ ਨੀ, ਕਹਿੰਦੇ ਗੱਗੀ ਕੌਣ ਆ, ਗੱਗੀ ਕੌਣ ਰਕਾਨੇ ਨੀ, ਲਵਲੀ ਸਾਰੀ ਗੱਲ ਦੱਸੂਗਾ। ਆ ਬਾਬਾ ਦੁੱਖ ਪੁਰਾਣੇ ਦਿਲ ਤੇ ਲੱਗੀਆਂ ਨੇ, ਤੂੰ ਵੀ ਵੈਲ ਨੇ ਗਾਣੇ ਦਿਲ ਤੇ ਲੱਗੀਆਂ ਨੇ, ਤੂੰ ਵੀ ਵੈਲ ਨੇ, ਤੂੰ ਵੀ ਵੈਲ ਨੇ, ਤੂੰ ਵੀ ਵੈਲ ਨੇ, ਜਾਣੇ ਚੋਤੇ ਲੱਗੀਆਂ ਨੂੰ, ਤੂੰ ਵੀ ਵੇਰਨੇ ਜਾਣੇ ਚੋਤੇ ਲੱਗੀਆਂ ਨੂੰ।
ਤੂੰ ਕੀ ਵੇਰ ਨੇ ਜਾਣਾ ਚੌਥੇ ਲੱਗੀਆਂ ਨੂੰ, ਲੱਗੀਆਂ ਨੂੰ, ਤੂੰ ਕੀ ਵੇਰ ਨੇ ਜਾਣੇ ਚੌਥੇ ਲੱਗੀਆਂ ਨੂੰ। ਮੋੜਾ ਵੀ ਮੋੜਾ ਬਈਏ ਆ ਏ ਬੱਲੇ ਏ ਸ਼ਾਬਾ। ਹੋਏ ਮੈਂ ਕਾਤੋਂ ਡਰਦੀ ਮੇਲਣੇ, ਤੈਨੂੰ ਸੁਰਗ ਦਿਖਾਵਾਂ ਨੀ। ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਹੋ ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਝਾਂਜਰ ਵੀ ਬਣਵਾ ਦੂੰ ਨੀ। ਜੁੱਤੀ ਤਿੱਲੇਦਾਰ ਕੱਟਵੀਂ, ਹੋ ਜੁੱਤੀ ਤਿੱਲੇਦਾਰ ਕੱਟਵੀਂ, ਮੁਕਤਸਰ ਤੋਂ ਮੰਗਵਾ ਦੂੰ ਨੀ। ਘੇਰਾ ਲੀਨ ਦਾ ਸੂਟ ਸਵਾ ਕੇ ਹੋ ਤੈਨੂੰ ਪਰੀ ਬਣਾ ਦੂੰ। ਓਏ ਤੇ ਚੌਥੇ ਨੂੰ ਸਾਰੇ ਲਾਂਭੇ ਲਾ ਦੂੰ, ਤੇ ਚੌਥੇ ਨੂੰ, ਚੌਥੇ ਨੂੰ ਸਾਰੇ ਲਾਂਭੇ ਲਾ ਦੂੰ, ਤੇ ਚੌਥੇ ਉਹ ਚੌਥੇ ਨੂੰ ਸਾਰੇ ਲਾਂਭੇ ਲਾ ਦੂੰ, ਤੇ ਚੌਥੇ ਨੂੰ।